ਦੇਖੋ, ਇੱਕ ਮਲੰਗ ਜਿਹਾ ਬੰਦਾ ਇੱਥੇ, ਮਣੀ ਬਾਬਾ ਅਨਪੜ੍ਹ ਜਿਹਾ ਬੰਦਾ, ਦਾਰੂ ਦੀ ਬਲੈਕ ਉਹ ਕਰਦਾ ਹੈ, ਚਿੱਟਾ ਉਹ ਵਿਕਾ ਰਿਹਾ ਕਾਲੀ ਮਾਤਾ ਮੰਦਿਰ ਦੇ ਆਸੇ-ਪਾਸੇ। ਹਰ ਤਰ੍ਹਾਂ ਦੀ ਬਲੈਕ ਦਾ ਜਿਹੜਾ ਸਿਸਟਮ ਹੈ ਉਹਦੇ ਹੱਥ ਪੱਲੇ ਹੈ, ਸੱਟੇ ਦਾ ਕੰਮ ਉਹ ਕਰ ਰਿਹਾ ਹੈ, ਹਰ ਤਰ੍ਹਾਂ ਦੇ ਦੋ ਨੰਬਰ ਦੇ ਧੰਦੇ ਉਹ ਕਰ ਰਿਹਾ ਹੈ।
ਇਸ ਤਰ੍ਹਾਂ ਦਾ ਜਿਹੜਾ ਹਮਲਾ ਹੈ, ਉਹ ਟੋਟਲੀ ਸਿਕਿਉਰਿਟੀ ਦਾ ਫੇਲੂਅਰ ਨਜ਼ਰ ਆ ਰਿਹਾ। ਇਹ ਬੜੀ ਵਾਰਦਾਤ ਵੀ ਹੋ ਸਕਦੀ ਸੀ।
ਤੇ ਮੰਦਿਰ ਨੂੰ ਯੂਜ਼ ਕਰਦਾ, ਜੇ ਮੰਦਿਰ ਦੇ ਵਿਰੋਧ ਸ਼ੁਰੂ ਕੀਤਾ ਤੇ ਇਸ ਕਰਕੇ ਉਹਨੇ ਜਿਹੜਾ ਇਹ ਕੁਝ ਬਾਹਰੋਂ ਅੰਤਰ ਲਿਆ ਕੇ ਹਮਲਾ ਕੀਤਾ।
ਮੰਦਰ ਤੇ ਜਿਹੜੇ ਦੋ ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ, ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ ਹੈ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀ ਮੰਗ ਸੀ ਮੇਨ, ਉਹ ਮੰਦਰ ਦੀ ਸਫਾਈ ਦੀ ਤੇ ਪ੍ਰਸ਼ਾਦ ਜਿਹੜਾ ਜਾਲੀ ਪ੍ਰਸ਼ਾਦ ਵਿਕਦਾ, ਜਿਹੜੀ ਲੁੱਟ ਹੁੰਦੀ ਹੈ ਸ਼ਰਧਾਲੂਆਂ ਦੀ ਵੀ ਪੰਜ ਸੌ ਰੁਪਏ ਦਾ ਪ੍ਰਸ਼ਾਦ ਦੇ ਕੇ ਗਿਆਰਾਂ ਹਜ਼ਾਰ ਲੈ ਲਿਆ, ਹਜ਼ਾਰ ਰੁਪਏ ਦਾ ਪ੍ਰਸ਼ਾਦ ਦੇ ਕੇ ਪੰਜਾਹ ਹਜ਼ਾਰ ਦਾ ਬਿੱਲ ਬਣਾਤਾ। ਜਾਲੀ ਪ੍ਰਸ਼ਾਦ ਜਿਹੜਾ ਦੋ ਸੌ ਰੁਪਏ ਕਿਲੋ ਵਾਲੇ ਪੇੜੇ ਇੱਥੇ ਵੇਚੇ ਜਾ ਰਹੇ ਆ, ਉਹ
ਜਿਹੜਾ ਪ੍ਰਸਾਦ ਮਾਫੀਆ ਹੈ, ਜਿਨ੍ਹਾਂ ਨੇ ਹਮਲਾ ਕੀਤਾ, ਉਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹ ਜਿਹੜੀ ਗੱਲ ਅਸੀਂ ਚੱਕ ਰਹੇ ਹਾਂ, ਸਮੂਹ ਹਿੰਦੂ ਸੰਗਠਨ ਚੱਕ ਰਿਹਾ, ਉਹ ਸਹੀ ਹੈ। ਸ਼ਰਧਾਲੂਆਂ ਦੀ ਬੇਇੱਜ਼ਤੀ ਕਰਦੇ ਹੈ, ਸ਼ਰਧਾਲੂਆਂ ਦੀ ਲੁੱਟ ਖਸੁੱਟ ਕਰਦੇ ਹੈ।
ਉਹਨਾਂ ਨੇ ਆ ਕੇ ਮੈਨੂੰ ਪਿੱਛੋਂ ਦੀ ਬਾਹਾਂ ਫੜ ਕੇ ਹਮਲਾ ਕੀਤਾ, ਸਿਰ 'ਚ ਇੱਟ ਮਾਰੀ। ਸਾਰਿਆਂ ਕੋਲ ਜਿਹੜੇ ਤੇਜ਼ ਹਥਿਆਰ ਸਮਾਨ ਸੀ ਉਹ ਮੌਕੇ ਤੇ, ਤੇ ਹੋ ਸਕਦਾ ਵੀ ਕਿਉਂਕਿ ਸਾਰੇ ਕ੍ਰਿਮੀਨਲ ਨੇ, ਇਹਨਾਂ ਕੋਲ ਜਿਹੜਾ ਦੋ ਨੰਬਰ ਦੇ ਵੈਪਨ ਵੀ ਹੋਣ, ਕਿਉਂਕਿ ਮਾਰਨ ਲਈ ਮਣੀ ਇੱਕੋ ਗੱਲ ਕਹਿ ਰਿਹਾ ਸੀ, ਮਾਰ ਦੋ, ਮਾਰ ਦੋ, ਪ੍ਰਸ਼ਾਦ ਦੇ ਖਿਲਾਫ ਬੋਲਦਾ ਮਾਰ ਦੋ।
ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਅੱਜ ਸਮੁੱਚੇ ਸਨਾਤਨ ਜਥੇਬੰਦੀਆਂ ਨੇ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਨੇ ਇੱਕ ਅਲਟੀਮੇਟਮ ਕਾਲ ਦਿੱਤੀ ਸੀ, ਕੱਲ ਨੂੰ ਧਰਨਾ ਲਾ ਕੇ ਭੁੱਖ ਹੜਤਾਲ ਸ਼ੁਰੂ ਕਰਨ ਦੀ। ਮੰਦਰ ਦੇ ਜਿਹੜੇ ਹਾਲਾਤ ਸੀ ਉਹਨਾਂ ਦੇ ਮੱਦੇਨਜ਼ਰ, ਮੰਦਰ ਦੇ ਹਾਲਾਤ ਬਹੁਤ ਬੱਤਰ ਸੀ ਤੇ ਉਹਨਾਂ ਦੇ ਮੱਦੇਨਜ਼ਰ ਕੱਲ ਡੀਸੀ ਤੇ ਐਸਐਸਪੀ ਸਾਹਿਬ ਦੋਨੇ ਜਣੇ ਆਪਣੇ ਪ੍ਰਸ਼ਾਸਨ ਦੇ ਐਸਡੀਐਮ ਦੇ ਸਮੇਤ ਮੰਦਰ ਦਾ ਵਿਜ਼ਿਟ ਕਰਨ ਆਏ ਸੀ। ਉਹਦੇ 'ਚ ਪ੍ਰਮੁੱਖ ਹਿੰਦੂ ਜਥੇਬੰਦੀਆਂ, ਸ਼ਹਿਰ ਦੀਆਂ ਜਿਹੜੀਆਂ ਵੱਡੀਆਂ ਹਿੰਦੂ ਜਥੇਬੰਦੀਆਂ ਸੀ ਉਹ ਮੌਜੂਦ ਸੀ, ਉਹਨਾਂ ਦੇ ਪ੍ਰਮੁੱਖ ਮੌਜੂਦ ਸੀ।
ਤੇ ਉਸਦੇ ਦੌਰਾਨ ਜਿਹੜੀ ਮੰਗ ਸੀ ਮੇਨ, ਉਹ ਮੰਦਰ ਦੀ ਸਫਾਈ ਦੀ ਤੇ ਪ੍ਰਸ਼ਾਦ ਜਿਹੜਾ ਜਾਲੀ ਪ੍ਰਸ਼ਾਦ ਵਿਕਦਾ, ਜਿਹੜੀ ਲੁੱਟ ਹੁੰਦੀ ਹੈ ਸ਼ਰਧਾਲੂਆਂ ਦੀ ਵੀ ਪੰਜ ਸੌ ਰੁਪਏ ਦਾ ਪ੍ਰਸ਼ਾਦ ਦੇ ਕੇ ਗਿਆਰਾਂ ਹਜ਼ਾਰ ਲੈ ਲਿਆ, ਹਜ਼ਾਰ ਰੁਪਏ ਦਾ ਪ੍ਰਸ਼ਾਦ ਦੇ ਕੇ ਪੰਜਾਹ ਹਜ਼ਾਰ ਦਾ ਬਿੱਲ ਬਣਾਤਾ। ਜਾਲੀ ਪ੍ਰਸ਼ਾਦ ਜਿਹੜਾ ਦੋ ਸੌ ਰੁਪਏ ਕਿਲੋ ਵਾਲੇ ਪੇੜੇ ਇੱਥੇ ਵੇਚੇ ਜਾ ਰਹੇ ਆ, ਉਸ ਗੱਲਾਂ ਉਸ ਮੁਤਲਕ ਗੱਲਾਂ ਸੀ। ਪ੍ਰਸ਼ਾਸਨ ਨੇ ਅਨੁਸ਼ਾਸਨ ਦਵਾਇਆ ਸੀ ਵੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਸੁਧਾਰਨਗੇ। ਜਿਹੜੇ ਪ੍ਰਸ਼ਾਦ ਮਾਫੀਆ ਜਿਹੜਾ ਇੱਥੇ ਕੰਮ ਕਰਦਾ, ਜਿਹੜਾ ਇੱਥੇ ਡਰੱਗਸ ਵੇਚ ਰਿਹਾ, ਮਣੀ ਬਾਬਾ, ਉਹਨੇ ਆਪਣੀ ਟੀਮ ਨਾਲ ਲੈ ਕੇ ਉਹਨੇ ਆਪਣੀ ਟੀਮ ਨਾਲ ਲੈ ਕੇ ਜਿੰਨੇ ਪ੍ਰਸ਼ਾਦ ਵੇਚਦੇ ਆ ਉਹਦੇ ਨਾਲ ਦੇ ਪੰਜ ਸੱਤ ਜਣੇ, ਉਹਨਾਂ ਨੇ ਅਣਪਛਾਤੇ ਪੰਦਰਾਂ ਕੁ ਜਣੇ ਸੀ, ਜਿਹੜੇ ਸੱਤ ਅੱਠ ਬੰਦੇ ਆ ਬਾਈ ਨੇਮ ਜਿਹਨਾਂ ਨੂੰ ਮੈਂ ਜਾਣਦਾ, ਉਹਨਾਂ ਨੇ ਆ ਕੇ ਮੈਨੂੰ ਪਿੱਛੋਂ ਦੀ ਬਾਹਾਂ ਫੜ ਕੇ ਹਮਲਾ ਕੀਤਾ, ਸਿਰ 'ਚ ਇੱਟ ਮਾਰੀ। ਸਾਰਿਆਂ ਕੋਲ ਜਿਹੜੇ ਤੇਜ਼ ਹਥਿਆਰ ਸਮਾਨ ਸੀ ਉਹ ਮੌਕੇ ਤੇ। ਤੇ ਹੋ ਸਕਦਾ ਵੀ ਕਿਉਂਕਿ ਸਾਰੇ ਕ੍ਰਿਮੀਨਲ ਨੇ, ਇਹਨਾਂ ਕੋਲ ਜਿਹੜਾ ਦੋ ਨੰਬਰ ਦੇ ਵੈਪਨ ਵੀ ਹੋਣ, ਕਿਉਂਕਿ ਮਾਰਨ ਲਈ ਮਣੀ ਇੱਕੋ ਗੱਲ ਕਹਿ ਰਿਹਾ ਸੀ, ਮਾਰ ਦੋ, ਮਾਰ ਦੋ, ਪ੍ਰਸ਼ਾਦ ਦੇ ਖਿਲਾਫ ਬੋਲਦਾ ਮਾਰ ਦੋ।
ਗੱਗੀ ਜੀ, ਪਹਿਲੇ ਵੀ ਤੁਸੀਂ ਇਹ ਮੁੱਦਾ ਚੱਕਦੇ ਆਏ ਹੋ ਤੇ ਅੱਜ ਕੀ ਐਸੀ ਹੋ ਗਿਆ ਕਿ ਉਹਨੇ ਇੱਕੋਦਮ ਹੀ ਆ ਕੇ ਹਮਲਾ ਕਰਤਾ?
ਦੇਖੋ ਜੀ, ਅੱਜ ਪ੍ਰਸ਼ਾਸਨ ਮੌਕੇ ਤੇ ਆਇਆ, ਐਸਐਸਪੀ ਸਾਹਿਬ ਮੌਕੇ ਤੇ ਆਇਆ, ਡੀਸੀ ਸਾਹਿਬ ਮੌਕੇ ਤੇ ਆਇਆ, ਸਭ ਨੂੰ ਲੱਗਿਆ ਵੀ ਹੁਣ ਕਾਰਵਾਈ ਹੈ ਜਿਹੜੀ ਉਹ ਅਮਲੇ 'ਚ ਆਏਗੀ ਤੇ ਪ੍ਰਸ਼ਾਸਨ ਹਿੱਲਜੁਲ ਸ਼ੁਰੂ ਹੋ ਗਈ ਹੈ। ਤੇ ਜਿਹੜੇ ਜਾਲੀ ਵੇਚਣ ਵਾਲੇ ਸੀ ਜਾਂ ਜਿਹੜੇ ਡਰੱਗਸ ਦਾ ਵਪਾਰ ਕਰਨ ਵਾਲੇ ਸੀ ਕਾਲੀ ਮਾਤਾ ਮੰਦਿਰ 'ਚ, ਉਹਨਾਂ ਲੋਕਾਂ ਵਾਸਤੇ ਔਖੀ ਹੈ, ਉਹਨਾਂ ਨੇ ਉਹਦੇ ਤਹਿਸ 'ਚ ਆ ਕੇ ਹਮਲਾ ਕੀਤਾ।
ਔਰ ਉਸ ਟਾਈਮ ਮੁਸਤੈਦ ਨਹੀਂ ਸੀਗੇ ਜੀ ਪੁਲਿਸ ਵਾਲੇ?
ਗੁਰੂ ਜੀ, ਪਹਿਲਾਂ ਵੀ
ਕਿਉਂਕਿ ਅ, ਤੁਹਾਡੀ ਇੰਨੀ ਪੁਲਿਸ ਮੁਲਾਜ਼ਮ ਤੁਹਾਡੇ ਕੋਲ ਪਹੁੰਚੇ ਸੀ, ਐਸਐਸਪੀ ਖੁਦ ਪਹੁੰਚੇ ਸੀਗੇ, ਮੁਸਤੈਦੀ ਨਹੀਂ ਸੀਗੀ ਇੱਥੇ ਪੁਲਿਸ ਦੀ?
ਦੇਖੋ, ਸਿਰਫ ਪੰਜ ਮਿੰਟ ਪਹਿਲਾਂ ਤਾਂ ਐਸਐਸਪੀ ਸਾਹਿਬ ਗਏ ਆ ਜੀ, ਸਰ ਪੰਜ ਮਿੰਟ ਪਹਿਲਾਂ ਐਸਐਸਪੀ ਸਾਹਿਬ ਗਏ ਆ, ਉਸ ਤੋਂ ਦੋ ਕੁ ਮਿੰਟ ਬਾਅਦ ਪਵਨ ਗੁਪਤਾ ਜੀ ਗਏ ਆ ਆਪਣੇ ਉੱਥੋਂ, ਤੇ ਸਾਰੇ ਜਣੇ ਹੌਲੀ ਹੌਲੀ ਜਾ ਹੀ ਰਹੇ ਸੀ ਵੀਆਈਪੀ ਗੇਟ ਤੋਂ।
ਤੇ ਉੱਥੇ ਸਿਕਿਉਰਿਟੀ,
ਤੁਹਾਡੀ ਸਿਕਿਉਰਿਟੀ ਕਿੱਥੇ ਸੀ ਉਸ ਟਾਈਮ? ਤੁਹਾਡੀ ਸਿਕਿਉਰਿਟੀ ਤੁਹਾਡੇ ਨਾਲ ਹੁੰਦੀ ਹੈ।
ਮੈਂ ਗੇਟ ਦੇ ਅੰਦਰ ਖੜਾ ਸੀ, ਜਿਹੜਾ ਸਿਕਿਉਰਿਟੀ ਵਾਲਾ ਮੁੰਡਾ ਉਹ ਅੰਦਰ ਦੇ ਗੇਟ ਦੇ ਬਾਹਰ ਖੜਾ ਸੀ, ਉਹ ਗੇਟ ਦੇ ਅੰਦਰ ਖੜਾ ਸੀ ਵਿਚਾਰਾ।
ਪਰ ਗੇਟ ਤੇ ਵੀ ਸਿਕਿਉਰਿਟੀ ਮੌਜੂਦ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਸਮੇਂ ਖੜੇ ਹੋ ਕੇ?
ਦੇਖੋ, ਉਸ ਸਮੇਂ ਤਾਂ ਜਿਹੜੇ ਮੇਰੇ ਸਮਰਥਕ ਸੀ ਉਹੀ ਭੱਜ ਕੇ ਆਏ ਆ, ਉੱਥੇ ਮੌਜੂਦ ਸੀ ਪਾਸੀ ਸਾਹਿਬ ਸੀ, ਆਨੰਦ ਸਾਹਿਬ ਸੀ, ਹੋਰ ਸਾਰੇ ਜਿਹੜੇ ਜਦੋਂ ਆਪਣੇ ਬੰਦੇ ਭੱਜ ਕੇ ਆਏ ਫਿਰ ਉਹ ਜਿਹੜੇ ਸੀ ਤੁਰੰਤ ਦੌੜ ਗਏ ਮੌਕੇ
ਅ, ਗ-
ਗੁਰੂ ਕੋ ਵੈਪਨ ਵੀ ਸੀ ਵੀ ਉਹਨਾਂ ਦੇ ਹੱਥ ਦੇ ਵਿੱਚ ਜੀ।
ਤੋਂ। ਉਹਨਾਂ ਕੋਲ ਤੇਜ਼ ਹਥਿਆਰ ਵੀ ਸੀ ਜੀ।
ਜਿਸ ਤਰ੍ਹਾਂ ਨਾਲ ਦੋ ਤਿੰਨ ਦਿਨਾਂ ਤੋਂ ਚੱਲ ਰਿਹਾ ਸੀ ਮਾਹੌਲ, ਤੁਸੀਂ ਲਗਾਤਾਰ ਲਾਈਵ ਹੋ ਰਹੇ ਸੀ, ਜਿਹੜੀਆਂ ਮੰਦਿਰ ਦੀਆਂ ਜਿਹੜੀਆਂ ਪਰੇਸ਼ਾਨੀਆਂ ਤੁਸੀਂ ਦਿਖਾ ਰਹੇ ਸੀ, ਲੱਗਦਾ ਸੀ ਤੁਹਾਨੂੰ ਕਿਸ ਤਰ੍ਹਾਂ ਦਾ ਕੋਈ ਹਾਦਸਾ ਵਾਪਰ ਸਕਦਾ ਇਸ ਚੀਜ਼ ਤੋਂ ਤੁਹਾਨੂੰ ਕੋਈ?
ਥ੍ਰੈਟ ਆ ਸਕਦਾ ਕੋਈ?
ਦੇਖੋ, ਮੈਂ ਧਰਮ ਪ੍ਰਤੀ ਕੰਮ ਕਰਨ ਵਾਲਾ ਇਨਸਾਨ ਆ। ਧਰਮ ਦੇ ਲਈ ਜੇ ਤੁਸੀਂ ਆਵਾਜ਼ ਚੱਕੋਗੇ, ਮੈਨੂੰ ਨਹੀਂ ਲੱਗਦਾ ਵੀ ਅਜਿਹੇ ਹਮਲੇ ਹੋਣੇ ਚਾਹੀਦੇ ਆ। ਜਿਹੜੇ ਲੋਕਾਂ ਨੂੰ ਤਕਲੀਫ ਹੋਏਗੀ, ਜਿਨ੍ਹਾਂ ਦਾ ਵਪਾਰ ਬੰਦ ਹੋ ਰਿਹਾ, ਉਹਨਾਂ ਦੀ ਆਈਡੀਓਲੋਜੀ ਇਸ ਤਰ੍ਹਾਂ ਦੀ ਹੋ ਸਕਦੀ ਹੈ, ਪਰ ਜਿਹੜਾ ਬੰਦਾ ਕੰਮ ਕਰ ਰਿਹਾ ਉਹਦੇ ਦਿਮਾਗ 'ਚ ਵੀ ਐਸੀ ਗੱਲ ਨਹੀਂ ਆ ਸਕਦੀ।
ਗੁਰੂ ਜੀ, ਪਹਿਲਾਂ ਵੀ ਦੇਖਿਆ ਗਿਆ ਕਿ ਜਿਹੜੇ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ, ਉਹਨਾਂ ਨੂੰ ਜ਼ਬਰਦਸਤੀ ਖਿੱਚ ਕੇ ਲੈ ਕੇ ਜਾਇਆ ਜਾਂਦਾ ਹੈ, ਖਿੱਚ ਤਾਣੀ ਜਨਾਨੀ ਨਾਲ ਵੀ ਕੀਤੀ ਜਾਂਦੀ ਹੈ। ਇਹਦੇ ਪਹਿਲਾਂ ਵੀ ਵੀਡੀਓ ਵਾਇਰਲ ਹੋ ਚੁੱਕੀ ਹੈ। ਲੱਗਦਾ ਨਹੀਂ ਕਿਤੇ ਕਿ ਨੱਥ ਪਾਣੀ ਜ਼ਰੂਰੀ ਸੀ ਨਾ ਉੱਪਰ?
ਦੇਖੋ, ਉਹਨਾਂ ਨੂੰ ਨੱਥ ਪਾਉਣ ਵਾਸਤੇ ਅੱਜ ਸਾਰਾ ਹਿੰਦੂ ਸਮਾਜ ਇਕੱਠਾ ਹੋਇਆ ਸੀ, ਪਰ ਉਹਦੇ ਬਾਵਜੂਦ ਇਹਨਾਂ ਗੁੰਡੇ ਅਨਸਰਾਂ ਵੱਲੋਂ ਪ੍ਰਸ਼ਾਸਨ ਨੂੰ ਇੱਕ ਤਰ੍ਹਾਂ ਦੀ ਚੁਣੌਤੀ ਦਿੱਤੀ ਗਈ ਹੈ ਸਾਡੇ ਤੇ ਹਮਲਾ ਕਰਕੇ ਵੀ ਇੱਕ ਮਹਾਮੰਡਲੇਸ਼ਵਰ ਹੋਏ ਅਖਾੜੇ ਦਾ ਤੇ ਤਖਤ ਪ੍ਰਮੁੱਖ ਹੋਏ, ਉਹ ਤੇ ਹਮਲਾ ਕਰ ਦੇਣਾ, ਉਹ ਵੀ ਮੰਦਿਰ ਦੇ ਅੰਦਰ, ਮੰਦਿਰ ਦੇ ਪ੍ਰਿਆਂਗਣ ਦੇ ਵਿੱਚ ਇਹ ਹਮਲਾ ਮੰਨਿਆ ਜਾ ਸਕਦਾ।
ਜੀ ਜੀ ਜੀ।
ਤੇ ਬਾਕੀ ਪ੍ਰਸ਼ਾਸਨ ਨੇ ਦੇਖਣਾ ਕੀ ਕਰਨਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜੀ ਹੁਣ ਤੁਸੀਂ ਪ੍ਰਸ਼ਾਸਨ?
ਜਿਹੜੀ ਲੀਗਲ ਕਾਰਵਾਈ ਬਣਦੀ ਹੈ।
ਦੇਖੋ, ਇਹ ਜਿਹੜਾ ਇਹਨਾਂ ਤੇ ਹਮਲਾ ਹੋਇਆ ਹੈ, ਇਹ ਸਿਕਿਉਰਿਟੀ ਦਾ ਪਾਖੰਡ ਜਿਹੜਾ ਇੱਥੇ ਤੁਸੀਂ ਐਲਐਮਜੀ ਲਾ ਕੇ ਗੱਡੀ ਖੜੀ ਕੀਤੀ ਹੋਈ ਹੈ, ਸਿਕਿਉਰਿਟੀ ਪਰਸਨ ਖੜੇ ਕੀਤੇ ਹੋਏ ਹੈ। ਇਸ ਤਰ੍ਹਾਂ ਦਾ ਜਿਹੜਾ ਹਮਲਾ ਹੈ ਉਹ ਟੋਟਲੀ ਸਿਕਿਉਰਿਟੀ ਦਾ ਫੇਲੂਅਰ ਨਜ਼ਰ ਆ ਰਿਹਾ। ਇਹ ਬੜੀ ਵਾਰਦਾਤ ਵੀ ਹੋ ਸਕਦੀ ਸੀ। ਔਰ ਇਹ ਜਿਹੜਾ ਜਿਹੜਾ ਪ੍ਰਸਾਦ ਮਾਫੀਆ ਹੈ, ਜਿਨ੍ਹਾਂ ਨੇ ਹਮਲਾ ਕੀਤਾ, ਉਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹ ਜਿਹੜੀ ਗੱਲ ਅਸੀਂ ਚੱਕ ਰਹੇ ਹਾਂ, ਸਮੂਹ ਹਿੰਦੂ ਸੰਗਠਨ ਚੱਕ ਰਿਹਾ, ਉਹ ਸਹੀ ਹੈ। ਸ਼ਰਧਾਲੂਆਂ ਦੀ ਬੇਇੱਜ਼ਤੀ ਕਰਦੇ ਆ, ਸ਼ਰਧਾਲੂਆਂ ਦੀ ਲੁੱਟ ਖਸੁੱਟ ਕਰਦੇ ਆ। ਔਰ ਜੇ ਸਮੂਹ ਹਿੰਦੂ ਸੰਗਠਨਾਂ ਨੇ ਮੰਦਰ ਪ੍ਰਕਰਮਾ ਨੂੰ, ਮੰਦਰ ਨੂੰ ਸਵੱਛ ਕਰਨ ਦਾ ਬੀੜਾ ਚੁੱਕਿਆ, ਉਹਦੇ 'ਚ ਇਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਤੇ ਇੱਕ ਡਰ ਔਰ ਸਹਿਮ ਦਾ ਵਾਤਾਵਰਣ ਬਣਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੀ ਇਸ ਪ੍ਰਸਾਦ ਮਾਫੀਆ ਗੈਂਗ ਦੇ ਖਿਲਾਫ, ਇਹ ਜਿਹੜੇ ਕ੍ਰਿਮੀਨਲ ਲੋਕ ਹੈ ਜਿਹੜਾ ਲਬਾਦਾ ਧਰਮ ਦਾ ਓੜ ਕੇ ਇੱਥੇ ਕਾਰਵਾਈਆਂ ਕਰ ਰਹੇ ਨੇ, ਉਹਨਾਂ ਨੂੰ ਕੋਈ ਹੱਥ ਨਾ ਪਾ ਸਕੇ।
ਕੋਈ ਲੈ ਕੋਈ ਸ਼ੈਲਟਰ ਹੈਗਾ ਇਹਨਾਂ ਨੂੰ?
ਇਹ ਐਸਐਸਪੀ ਔਰ ਡੀਸੀ ਦੇ ਲਈ ਵੀ ਬੜਾ ਸ਼ਰਮਨਾਕ ਹੈ ਕਿ ਉਹ ਖੁਦ ਆਣ, ਫਿਜ਼ੀਕਲੀ ਵਿਜ਼ਿਟ ਕਰਨ ਔਰ ਕਿਸੇ ਵੀ ਇਹ ਜਿਹੜੇ ਗੁੰਡਾ ਅਨਸਰ ਹੈ ਇਹਨਾਂ ਦੇ ਮਨ 'ਚ ਕੋਈ ਡਰ ਨਾ ਹੋਵੇ, ਸਹਿਮ ਨਾ ਹੋਵੇ। ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲੂਅਰ ਸਾਬਤ ਹੋ
ਉੱਤੇ
ਨਹੀਂ, ਕੋਈ
ਰਿਹਾ।
ਹੁਣ ਤਾਂ
ਸ਼ੈਲਟਰ ਹੈਗਾ ਇਹਨਾਂ ਨੂੰ? ਕਿਸੇ ਦਾ ਕੋਈ ਸ਼ੈ ਹੈਗੀ ਹੈ ਜਿਸ ਦੇ ਕਰਕੇ?
ਔਰ ਬਿਨਾਂ ਸ਼ੈਲਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ, ਕੌਣ ਹੈ ਤੇ ਇਨਵੈਸਟੀਗੇਸ਼ਨ ਕਰਨ।
ਕੌਣ ਕੌਣ ਲੱਗਦਾ ਸ਼ੈਲਟਰ?
ਐਸਐਸਪੀ ਸਾਹਿਬ ਦੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕਿਵੇਂ ਕੀਤਾ ਹਮਲਾ, ਕਿੱਦਾਂ ਦਲੇਰੀ ਆਈ। ਇਹ ਜਿਹੜਾ ਮਤਲਬ ਵੀ ਜੇ ਸੰਗਠਨ ਇਹ ਗੱਲ ਕਰ ਰਿਹਾ ਪ੍ਰਸਾਦ ਗਲਤ ਹੈ, ਇਹ ਰੇਹੜੀ ਫੜੀਆਂ ਗਲਤ ਹੈ, ਇਹਦਾ ਮਤਲਬ ਹੈ ਵੀ ਤੁਸੀਂ ਹਥਿਆਰਾਂ ਦੇ ਜ਼ੋਰ ਦੇ ਉੱਤੇ ਮੰਦਰ ਪ੍ਰਾਂਗਣ ਦੇ ਅੰਦਰ ਤੁਸੀਂ ਗੁੰਡਾਗਰਦੀ ਕਰੋਗੇ। ਇਹ ਗੁੰਡਾਗਰਦੀ ਨੂੰ ਨਕੇਲ ਕੱਸੀ ਜਾਏਗੀ, ਕਿਸੇ ਕੀਮਤ ਤੋਂ ਸਾਡਾ ਕੋਈ ਸਾਥੀ ਡਰਨ ਵਾਲਾ ਨਹੀਂ।
ਉੱਤੇ ਹੁਣ ਤੁਹਾਡੀ ਕਿਸ ਨਾਲ ਗੱਲਬਾਤ ਹੋਈ ਸੀਗੀ ਫੋਨ ਤੇ? ਕੀ ਗੱਲਬਾਤ ਹੋਈ ਹੈ ਕਿਸ ਨਾਲ? ਕੋਈ ਆਇਆ ਪ੍ਰਸ਼ਾਸਨ ਦਾ?
ਮੈਂ ਹੁਣੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਅਸੀਂ ਮੰਗ ਕੀਤੀ ਵੀ ਧਾਰਾ ਤਿੰਨ ਸੌ ਸੱਤ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰੇਗਾ, ਬੜੀ ਸੰਖਿਆ ਦੇ ਵਿੱਚ ਇਸ ਗੁੰਡਾਗਰਦੀ ਦੇ ਖਿਲਾਫ ਸੜਕਾਂ ਤੇ ਉਤਰਾਂਗੇ।
ਠੀਕ ਹੈ।
ਸਾਡੇ ਹਿੰਦੂ ਤਖਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਜੀ ਤੇ ਮੰਦਰ ਤੇ ਜਿਹੜੇ ਦੋ ਨੰਬਰ ਦਾ ਪ੍ਰਸ਼ਾਦ ਵੇਚ ਰਹੇ ਨੇ, ਇੱਕ ਗੈਂਗ ਬਣਿਆ ਹੋਇਆ। ਅੱਜ ਬਾਬਾ ਜੀ ਨੇ ਅਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਡੀਸੀ ਸਾਹਿਬ ਅੱਗੇ ਆਵਾਜ਼ ਚੁੱਕੀ ਹੈ ਕਿ ਨਕਲੀ ਪ੍ਰਸ਼ਾਦ, ਘਟੀਆ ਪ੍ਰਸ਼ਾਦ ਬੰਦ ਹੋਣਾ ਚਾਹੀਦਾ, ਜੂਆ ਸੱਟਾ ਆਲੇ ਦੁਆਲਿਓਂ ਬੰਦ ਹੋਣਾ ਚਾਹੀਦਾ, ਨਸ਼ੇ ਦਾ ਜਿਹੜਾ ਬੰਦੇ ਕਾਰੋਬਾਰ ਕਰ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਉਹ ਗੈਂਗਸਟਰਾਂ ਨੇ, ਉਹ ਬੰਦਿਆਂ ਨੇ ਜਿਹੜੇ ਇੱਥੇ ਗਲਤ ਕੰਮ ਕਰਦੇ ਨੇ ਮੰਦਰ ਦੇ ਆਲੇ ਦੁਆਲੇ, ਉਹਨਾਂ ਦੇ ਖਿਲਾਫ ਬਾਬਾ ਜੀ ਨੇ ਆਵਾਜ਼ ਚੁੱਕੀ ਆ। ਉਹਨਾਂ ਨੇ ਬਾਬਾ ਜੀ ਦੇ ਜਾਨ ਤੋਂ ਮਾਰ ਦੇਣ ਦਾ ਅਟੈਕ ਕੀਤਾ। ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਹਾਂਗੇ ਕਾਰਵਾਈ ਕਰਨ, ਨਹੀਂ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ।
ਆ ਰਹੇ ਨਾ ਸਰ, ਇਹ ਕੀ ਮਾਮਲਾ ਹੋਇਆ?
ਥੱਲੇ ਕਰ ਲਓ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ ਆਧਾਰ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ ਨਹੀਂ, ਇੱਕ ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ, ਬਾਕੀ ਤਫਤੀਸ਼ ਜਾਰੀ ਹੈ।
ਕੋਈ
ਕੋਈ ਸੀਸੀਟੀਵੀ ਫੁਟੇਜ
ਬਾਕੀ
ਫੜਿਆ ਵੀ ਹੈਗਾ, ਕੋਈ ਕਾਬੂ ਕਰ ਰਿਹਾ ਜੀ ਕੋਈ?
ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਕੌਣ ਹੈ ਸਰ?
ਸਰ, ਇੱਕ ਨਸ਼ੇ ਦੀ ਗੱਲ ਵੀ ਕੀਤੀ ਗਈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ ਉਸ ਦੇ ਵਿੱਚ।
ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਗਰ ਲੜਾਈ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਕਿਹੜਾ ਗ੍ਰਿਫਤਾਰ,
ਸਰ, ਇੱਕ ਪਹਿਲਾਂ ਵੀ
ਪ੍ਰਸ਼ਾਸਨ ਵੱਲੋਂ
ਜਿਹੜਾ ਗ੍ਰਿਫਤਾਰ ਕੀਤਾ ਉਹਦਾ ਨਾਮ ਕੀ ਹੈ ਜੀ?
ਕੰਪਲੇਂਟ ਆਈ ਹੈ ਕਿ ਇੱਕ
ਕੌਣ ਗ੍ਰਿਫਤਾਰ, ਕੌਣ ਸੀਗਾ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ ਜੀ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ ਪਹਿਲਾਂ ਵੀ।
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਜਾ ਚੁੱਕੀ ਹੈ।